ਸਤਿ ਸ਼੍ਰੀ ਅਕਾਲ ਜੀ। ਅਮਨ ਦਾ ਜਦੋਂ ਵਿਆਹ ਹੋਇਆ ਸੀ ਤਾਂ ਉਹਦੀ ਜਠਾਣੀ ਸਾਰਾ ਘਰ ਸੰਭਾਲਦੀ ਸੀ। ਉਹਦੀ ਵਿਧਵਾ ਭੂਆ ਸੱਸ ਘਰ ਦੇ ਸਾਰੇ ਫੈਸਲੇ ਲੈਂਦੀ ਸੀ। ਅਮਨ ਦੀ ਸੱਸ ਘਰ ਵਿੱਚ ਜ਼ਿਆਦਾ ਧਿਆਨ ਨਹੀਂ ਦੇ ਪਾਉਂਦੀ ਸੀ, ਕਿਉਂਕਿ ਉਹਦੀ ਸਿਹਤ ਜ਼ਿਆਦਾਤਰ ਖਰਾਬ ਹੀ ਰਹਿੰਦੀ ਸੀ। ਅਕਸਰ ਹੀ ਉਹਦੇ ਹੱਥਾਂ ਪੈਰਾਂ ਵਿੱਚ ਦਰਦ ਰਹਿੰਦਾ ਸੀ। ਇਸ ਲਈ ਸਾਰੇ ਘਰ ਦੀ ਜ਼ਿੰਮੇਵਾਰੀ ਭੂਆ ਨੇ ਹੀ ਲਈ ਹੋਈ ਸੀ। ਵੈਸੇ ਤਾਂ ਪਰਿਵਾਰ ਵਿੱਚ ਸਾਰਾ ਕੁਝ ਠੀਕ-ਠਾਕ ਸੀ, ਪਰ ਭੂਆ ਜਰਾ ਕੌੜੇ ਸੁਭਾਅ ਦੀ ਸੀ ਤੇ ਉਹਨਾਂ ਦੇ ਫੈਸਲੇ ਦੇ ਅੱਗੇ ਕੋਈ ਕੁਝ ਨਹੀਂ ਬੋਲ ਪਾਉਂਦਾ ਸੀ। ਹੌਲੀ-ਹੌਲੀ ਅਮਨ ਨੂੰ ਉਸ ਘਰ ਵਿੱਚ ਆਏ ਹੋਏ ਦੋ ਸਾਲ ਹੋ ਚੁੱਕੇ ਸੀ ਤੇ ਭੂਆ ਜੀ ਦੀ ਵੀ ਉਮਰ ਦੇ ਨਾਲ-ਨਾਲ ਬਜ਼ੁਰਗ ਹੋਣ ਲੱਗੀ ਸੀ, ਤਾਂ ਉਹ ਘਰ ਦੇ ਮਾਮਲਿਆਂ ਵਿੱਚ ਜ਼ਿਆਦਾ ਕੁਝ ਨਹੀਂ ਬੋਲਦੀ ਸੀ। ਹੁਣ ਜੇ ਕੋਈ ਉਹ ਫੈਸਲਾ ਲੈ ਲੈਂਦੀ ਤਾਂ ਉਸ ਫੈਸਲੇ ਦੇ ਖਿਲਾਫ ਕੋਈ ਵੀ ਨਹੀਂ ਬੋਲਦਾ ਸੀ। ਅਮਨ ਨੌਕਰੀ ਕਰਦੀ ਸੀ। ਉਹ ਸਵੇਰੇ ਆਪਣੀ ਜਠਾਣੀ ਦੇ ਨਾਲ ਕੰਮ ਕਰਵਾ ਕੇ ਘਰ ਤੋਂ ਨੌਕਰੀ ਦੇ ਲਈ ਨਿਕਲ ਜਾਂਦੀ ਸੀ ਤੇ ਸ਼ਾਮ ਨੂੰ ਹੀ ਘਰ ਆਉਂਦੀ ਸੀ। ਹੌਲੀ-ਹੌਲੀ ਅਮਨ ਦੀ ਜਠਾਣੀ ਦੇ ਬੱਚੇ ਵੀ ਵੱਡੇ ਹੋ ਗਏ ਤੇ ਉਹ ਕੋਲ ਦੇ ਹੀ ਸਕੂਲ ਵਿੱਚ ਪੜ੍ਹਾਉਣ ਦੇ ਲਈ ਜਾਣ ਲੱਗੀ ਸੀ। ਉਦੋਂ ਹੀ ਅਮਨ ਵੀ ਪ੍ਰੈਗਨੈਂਟ ਹੋਈ ਤਾਂ ਉਹਨੂੰ ਕੁਝ ਪਰੇਸ਼ਾਨੀਆਂ ਦੇ ਕਾਰਨ ਨੌਕਰੀ ਛੱਡਣੀ ਪਈ। ਫਿਰ ਜਦੋਂ ਉਹਦੀ ਡਿਲੀਵਰੀ ਹੋਈ ਤਾਂ ਉਹਨੇ ਸੋਚਿਆ ਕਿ ਘਰੇ ਸੱਸ ਆ, ਉਹਦੀ ਜਠਾਣੀ ਆ ਤੇ ਉਹਦੀ ਭੂਆ ਸੱਸ ਵੀ ਘਰੇ ਹੀ ਰਹਿੰਦੀ ਆ। ਉਹਨੇ ਸੋਚਿਆ ਸੀ ਕਿ ਘਰ ਵਿੱਚ ਤਿੰਨ ਤਿੰਨ ਔਰਤਾਂ ਆ, ਸਾਰੀਆਂ ਮਿਲ ਕੇ ਉਹਦੇ ਬੱਚੇ ਨੂੰ ਸੰਭਾਲ ਲੈਣਗੀਆਂ। ਪਰ ਉਹਦੀ ਸੱਸ ਬਿਮਾਰ ਰਹਿੰਦੀ ਸੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਤੇਰੇ ਬੱਚੇ ਨੂੰ ਨਹੀਂ ਸੰਭਾਲ ਸਕਦੀ। ਉਹਦੀ ਜਠਾਣੀ ਕਹਿਣ ਲੱਗੀ ਕਿ ਮੈਂ ਤਾਂ ਖੁਦ ਆਪਣੇ ਬੱਚਿਆਂ ਨੂੰ ਵੱਡਾ ਕਰਕੇ ਥੋੜਾ ਜਿਹਾ ਫ੍ਰੀ ਹੋਈ ਆ ਤੇ ਖੁਦ ਨੌਕਰੀ ਕਰਨ ਲੱਗੀ ਆ। ਉਹਦੀ ਭੂਆ ਸੱਸ, ਜਿਹੜੀ ਕਿ ਘਰ ਵਿੱਚੋਂ ਸਾਰਿਆਂ ਤੋਂ ਵੱਡੀ ਸੀ, ਉਹ ਕਹਿਣ ਲੱਗੀ ਕਿ ਅਮਨ, ਬੱਚਾ ਤੇਰਾ ਆ ਤਾਂ ਤੂੰ ਖੁਦ ਹੀ ਉਹਨੂੰ ਪਾਲ, ਕੋਈ ਦੂਜਾ ਤੇਰੇ ਬੱਚੇ ਦੀ ਜ਼ਿੰਮੇਵਾਰੀ ਨਹੀਂ ਲਊਗਾ। ਹੁਣ ਘਰ ਵਿੱਚ ਨਨਾਣ ਵੀ ਸੀ, ਪਰ ਉਹ ਤਾਂ ਕਾਲਜ ਦੀ ਪੜ੍ਹਾਈ ਵਿੱਚ ਲੱਗੀ ਰਹਿੰਦੀ ਸੀ, ਤਾਂ ਉਹ ਉਹਦੇ ਕੋਲੋਂ ਉਮੀਦ ਕਿਵੇਂ ਕਰ ਸਕਦੀ ਸੀ? ਇਸ ਲਈ ਮਨ ਮਾਰ ਕੇ ਉਹਨੇ ਵੀ ਬੱਚੇ ਦੀ ਪਰਵਰਿਸ਼ ਕਰਨ ਦਾ ਫੈਸਲਾ ਕਰ ਲਿਆ। ਦੋ ਸਾਲਾਂ ਦੇ ਬਾਅਦ ਉਹਦੇ ਇੱਕ ਕੁੜੀ ਵੀ ਹੋ ਗਈ, ਤਾਂ ਹੁਣ ਉਹ ਦੋਵਾਂ ਬੱਚਿਆਂ ਦੀ ਪਰਵਰਿਸ਼ ਵਿੱਚ ਲੱਗੀ ਹੋਈ ਸੀ। ਹਾਲਾਂਕਿ ਘਰ ਦੇ ਕੰਮ ਤਾਂ ਸਾਰੇ ਮਿਲ ਜੁਲ ਕੇ ਕਰ ਲੈਂਦੇ ਸੀ, ਪਰ ਬੱਚਿਆਂ ਦੀ ਪਰਵਰਿਸ਼ ਦੇ ਲਈ ਅਮਨ ਆਪਣੇ ਸੁਪਨਿਆਂ ਨੂੰ ਭੁੱਲ ਕੇ ਬਹਿ ਗਈ ਸੀ। ਉਹ ਬਸ ਕਿ ਇਸੇ ਇੰਤਜ਼ਾਰ ਵਿੱਚ ਸੀ ਅਸੀਂ ਕਿ ਕਦੋਂ ਬੱਚੇ ਥੋੜੇ ਵੱਡੇ ਹੋ ਜਾਣ, ਉਹਦੇ ਬਾਅਦ ਉਹ ਵੀ ਬਾਹਰ ਨਿਕਲ ਕੇ ਨੌਕਰੀ ਕਰੂਗੀ। ਵੇਖਦੇ ਹੀ ਵੇਖਦੇ ਉਹਦੀ ਕੁੜੀ ਅੱਠ ਸਾਲ ਦੀ ਹੋ ਗਈ ਸੀ ਤੇ ਮੁੰਡਾ ਦਸ ਸਾਲ ਦਾ ਹੋ ਗਿਆ ਸੀ। ਇੱਕ ਸਾਲ ਬਾਅਦ ਉਹਦੀ ਨਨਾਣ ਦਾ ਵੀ ਵਿਆਹ ਹੋ ਚੁੱਕਿਆ ਸੀ। ਉਹਦਾ ਪਤੀ ਇਸ ਸ਼ਹਿਰ ਵਿੱਚ ਸੀ ਤੇ ਦੋਵੇਂ ਇੱਕ ਹੀ ਕੰਪਨੀ ਵਿੱਚ ਨੌਕਰੀ ਕਰਦੇ ਸੀ।
ਵੈਸੇ ਤਾਂ ਵਿਆਹ ਤੋਂ ਪਹਿਲਾਂ ਹੀ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ ਸੀ, ਫਿਰ ਜਦੋਂ ਘਰਦਿਆਂ ਨੂੰ ਪਤਾ ਲੱਗਿਆ ਤਾਂ ਘਰਦਿਆਂ ਨੇ ਇਸ ਰਿਸ਼ਤੇ ਦੇ ਲਈ ਹਾਂ ਕਰ ਦਿੱਤੀ। ਵਿਆਹ ਦੇ ਬਾਅਦ ਉਹ ਦੋਵੇਂ ਇਸੇ ਸ਼ਹਿਰ ਵਿੱਚ ਆਰਾਮ ਨਾਲ ਰਹਿਣ ਲੱਗੇ। ਇਸ ਵਿੱਚ ਪਤਾ ਲੱਗਿਆ ਕਿ ਅਮਨ ਦੀ ਨਨਾਣ ਮਾਂ ਬਣਨ ਵਾਲੀ ਸੀ। ਘਰ ਵਿੱਚ ਖੁਸ਼ੀਆਂ ਦੀ ਲਹਿਰ ਦੌੜ ਗਈ। ਅਮਨ ਦੀ ਸੱਸ ਨੇ ਉਹਨੂੰ ਕਹਿ ਦਿੱਤਾ ਸੀ ਕਿ ਜਦੋਂ ਉਹਨੂੰ ਕੋਈ ਵੀ ਪਰੇਸ਼ਾਨੀ ਮਹਿਸੂਸ ਹੋਵੇ ਤਾਂ ਉਹ ਪੇਕੇ ਹੀ ਆ ਕੇ ਰਹਿਣ ਲੱਗ ਜਾਵੇ, ਕਿਉਂਕਿ ਇੱਥੇ ਪੂਰਾ ਪਰਿਵਾਰ ਮਿਲ ਜੁਲ ਕੇ ਉਹਦੀ ਚੰਗੀ ਤਰ੍ਹਾਂ ਦੇਖਭਾਲ ਕਰ ਲੈਣਗੇ। ਜਦੋਂ ਅਮਨ ਦੀ ਨਨਾਣ ਨੂੰ ਅੱਠਵਾਂ ਮਹੀਨਾ ਲੱਗਿਆ ਤਾਂ ਉਹ ਪੇਕੇ ਆ ਗਈ। ਉਹਦਾ ਪਤੀ ਵੀ ਆਫਿਸ ਤੋਂ ਬਾਅਦ ਕਦੀ-ਕਦੀ ਉਹਦੇ ਨਾਲ ਇੱਥੇ ਘਰ ਹੀ ਰੁਕ ਜਾਂਦਾ ਸੀ। ਹੌਲੀ-ਹੌਲੀ ਸਮਾਂ ਬੀਤਿਆ ਤੇ ਨੌਂ ਮਹੀਨੇ ਪੂਰੇ ਹੋਣ ਤੇ ਅਮਨ ਦੀ ਨਨਾਣ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਇੱਧਰ ਜਦੋਂ ਅਮਨ ਦਾ ਬੇਟਾ ਦਸ ਸਾਲ ਦਾ ਹੋਇਆ ਤਾਂ ਉਹ ਸੋਚਣ ਲੱਗੀ ਕਿ ਹੁਣ ਤਾਂ ਮੇਰਾ ਬੇਟਾ ਇੰਨਾ ਵੱਡਾ ਹੋ ਚੁੱਕਿਆ ਆ, ਤਾਂ ਬੇਟੀ ਵੀ ਮੇਰੇ ਬਿਨਾਂ ਰਹਿ ਲੈਂਦੀ ਆ। ਤਾਂ ਉਹ ਸੋਚਣ ਲੱਗੀ ਕਿ ਹੁਣ ਮੈਂ ਵੀ ਆਸ-ਪਾਸ ਦੇ ਕਿਸੇ ਸਕੂਲ ਵਿੱਚ ਨੌਕਰੀ ਕਰ ਵੇਖ ਲੈਂਦੀ ਆ, ਤਾਂ ਕਿ ਬੱਚਿਆਂ ਦੇ ਅਨੁਸਾਰ ਕੰਮ ਵੀ ਕਰ ਸਕਾਂ ਤੇ ਬੱਚਿਆਂ ਤੇ ਧਿਆਨ ਵੀ ਦੇ ਸਕਾਂ। ਉਦੋਂ ਹੀ ਉਹਦੀ ਨਨਾਣ ਨੇ ਜਦੋਂ ਬੇਟੇ ਨੂੰ ਜਨਮ ਦਿੱਤਾ ਤਾਂ ਹੁਣ ਉਹਦੇ ਸਾਹਮਣੇ ਵੀ ਇੱਕ ਚੁਣੌਤੀ ਖੜੀ ਹੋ ਗਈ ਕਿ ਉਹ ਬੱਚੇ ਦੇ ਲਈ ਨੌਕਰੀ ਛੱਡ ਦੇਵੇ ਜਾਂ ਫਿਰ ਬੱਚੇ ਦੀ ਦੇਖਭਾਲ ਦੀ ਜ਼ਿੰਮੇਵਾਰੀ ਕਿਸੇ ਹੋਰ ਨੂੰ ਦਿੱਤੀ ਜਾਵੇ। ਹੁਣ ਨਨਾਣ ਦੇ ਸੱਸ ਸਹੁਰਾ ਪਿੰਡ ਵਿੱਚ ਰਹਿੰਦੇ ਸੀ। ਨਨਾਣ ਆਪਣੇ ਘਰ ਵਾਲੇ ਦੇ ਨਾਲ ਉਸੇ ਸ਼ਹਿਰ ਵਿੱਚ ਰਹਿੰਦੀ ਸੀ ਜਿੱਥੇ ਉਹਦਾ ਪੇਕਾ ਘਰ ਵੀ ਸੀ। ਤਾਂ ਇੱਕ ਦਿਨ ਉਹ ਆਪਣੇ ਬੱਚੇ ਨੂੰ ਲੈ ਕੇ ਪੇਕੇ ਆ ਗਈ ਤੇ ਉਹਨੇ ਆਪਣੀ ਪਰੇਸ਼ਾਨੀ ਘਰਦਿਆਂ ਦੇ ਸਾਹਮਣੇ ਰੱਖੀ ਕਿ ਇਹੋ ਜਿਹੇ ਹਾਲਾਤਾਂ ਵਿੱਚ ਉਹਨੂੰ ਕੀ ਕਰਨਾ ਚਾਹੀਦਾ ਆ। ਉਦੋਂ ਹੀ ਭੂਆ ਕਹਿਣ ਲੱਗੀ ਕਿ ਇਹਦੇ ਵਿੱਚ ਇੰਨਾ ਸੋਚਣ ਵਾਲੀ ਕਿਹੜੀ ਗੱਲ ਆ ਪੁੱਤ, ਤੂੰ ਮੁੰਡੇ ਨੂੰ ਇੱਥੇ ਛੱਡ ਕੇ ਨੌਕਰੀ ਕਰਨ ਚਲੀ ਜਾਵੀਂ ਤੇ ਸ਼ਾਮ ਨੂੰ ਵਾਪਸ ਆਉਂਦੇ ਹੋਏ ਇਹਨੂੰ ਲੈ ਜਾਵੀਂ। ਵੈਸੇ ਵੀ ਸਾਡਾ ਘਰ ਤਾਂ ਤੇਰੇ ਆਫਿਸ ਦੇ ਰਸਤੇ ਵਿੱਚ ਹੀ ਪੈਂਦਾ ਆ, ਤਾਂ ਤੈਨੂੰ ਜ਼ਿਆਦਾ ਪਰੇਸ਼ਾਨੀ ਵੀ ਨਹੀਂ ਹੋਊਗੀ। ਅਮਨ ਦੀ ਨਨਾਣ ਸੋਚ ਵਿੱਚ ਪੈ ਗਈ ਤੇ ਕਹਿਣ ਲੱਗੀ ਕਿ ਹੋਰ ਕਿਸੇ ਦੇ ਭਰੋਸੇ ਬੱਚੇ ਨੂੰ ਛੱਡ ਕੇ ਜਾਣ ਤੋਂ ਚੰਗਾ ਮੈਂ ਇੱਥੇ ਹੀ ਉਹਨੂੰ ਛੱਡ ਦੇਵਾਂ। ਪਰ ਮੰਮੀ ਜੀ, ਮੰਮੀ ਦੀ ਸਿਹਤ ਤਾਂ ਠੀਕ ਨਹੀਂ ਰਹਿੰਦੀ, ਭੂਆ ਜੀ ਹੁਣ ਤੁਹਾਡੀ ਵੀ ਉਮਰ ਹੋ ਗਈ ਆ, ਬੱਚੇ ਦਾ ਕੰਮ ਤੁਹਾਡੇ ਕੋਲੋਂ ਨਹੀਂ ਹੋ ਪਾਊਗਾ। ਵੱਡੀ ਭਾਬੀ ਤਾਂ ਸਕੂਲ ਪੜ੍ਹਾਉਣ ਜਾਂਦੀ ਆ ਤੇ ਛੋਟੀ ਭਾਬੀ ਵੀ ਨੌਕਰੀ ਕਰਨ ਬਾਰੇ ਸੋਚ ਰਹੀ ਆ, ਤਾਂ ਫਿਰ ਮੁੰਡੇ ਨੂੰ ਕੌਣ ਸੰਭਾਲੂਗਾ? ਭੂਆ ਜੀ ਥੋੜੀ ਦੇਰ ਤੱਕ ਸੋਚਣ ਤੋਂ ਬਾਅਦ ਬੋਲੀ, ਵੱਡੀ ਬਹੂ ਤਾਂ ਕਈ ਸਾਲਾਂ ਤੋਂ ਨੌਕਰੀ ਕਰ ਰਹੀ ਆ, ਹੁਣ ਉਹ ਕੰਮ ਛੱਡ ਕੇ ਘਰੇ ਬਹਿਣ ਵਾਲੀ ਤਾਂ ਨਹੀਂ ਆ। ਮੇਰੇ ਕੋਲੋਂ ਵੀ ਹੁਣ ਬੱਚਾ ਸੰਭਾਲਿਆ ਨਹੀਂ ਜਾਣਾ ਤੇ ਤੇਰੀ ਮਾਂ ਦੀ ਵੀ ਸਿਹਤ ਠੀਕ ਨਹੀਂ ਰਹਿੰਦੀ। ਹੁਣ ਲੈ ਦੇ ਕੇ ਬਚੀ ਆ ਇਹ ਛੋਟੀ ਬਹੂ, ਇਹਨੇ ਤਾਂ ਅਜੇ ਨੌਕਰੀ ਕਰਨੀ ਸ਼ੁਰੂ ਵੀ ਨਹੀਂ ਕੀਤੀ। ਤਾਂ ਮੈਂ ਕੀ ਕਹਿ ਰਹੀ ਹਾਂ ਕਿ ਛੋਟੀ ਬਹੂ ਤੇਰੇ ਬੱਚੇ ਵੱਡੇ ਹੋ ਗਏ ਆ, ਤਾਂ ਹੁਣ ਤੂੰ ਆਪਣੀ ਨਨਾਣ ਦਾ ਬੱਚਾ ਸੰਭਾਲ।
ਤੂੰ ਅੱਠ ਦਸ ਹਜ਼ਾਰ ਦੀ ਨੌਕਰੀ ਕਰਕੇ ਕੀ ਕਰ ਲਵੇਂਗੀ? ਅਮਨ ਹੈਰਾਨ ਸੀ। ਉਹ ਤਾਂ ਕਿੰਨੇ ਸਾਲਾਂ ਦੇ ਇੰਤਜ਼ਾਰ ਕਰ ਰਹੀ ਸੀ ਕਿ ਉਹਦਾ ਬੱਚਾ ਥੋੜਾ ਵੱਡਾ ਹੋ ਜਾਵੇ ਤਾਂ ਉਹ ਫਿਰ ਤੋਂ ਨੌਕਰੀ ਕਰੇ। ਅੱਜ ਅਮਨ ਨੇ ਆਪਣੀ ਭੂਆ ਸੱਸ ਨੂੰ ਕਰਾਰਾ ਜਵਾਬ ਦਿੰਦੇ ਹੋਏ ਕਹਿ ਦਿੱਤਾ, ਭੂਆ ਜੀ, ਜਦੋਂ ਮੇਰੇ ਬੱਚੇ ਹੋਏ ਸੀ ਤਾਂ ਮੈਂ ਕਿਹਾ ਸੀ ਕਿ ਤੁਸੀਂ ਤੇ ਵੱਡੀ ਦੀਦੀ ਘਰੇ ਹੀ ਰਹਿੰਦੇ ਹੋ, ਮੈਂ ਨੌਕਰੀ ਕਰ ਲੈਂਦੀ ਹਾਂ। ਉਦੋਂ ਤਾਂ ਤੁਸੀਂ ਕਹਿ ਦਿੱਤਾ ਸੀ ਕਿ ਬਹੂ ਤੇਰੇ ਬੱਚੇ ਵੱਡੇ ਹੋ ਜਾਣਗੇ, ਉਦੋਂ ਤੂੰ ਨੌਕਰੀ ਕਰ ਲਵੀਂ। ਵੱਡੀ ਬਹੂ ਨੇ ਆਪਣੇ ਬੱਚੇ ਪਾਲੇ ਆ, ਹੁਣ ਉਹ ਫ੍ਰੀ ਹੋਈ ਆ ਤਾਂ ਤੇਰੇ ਬੱਚੇ ਥੋੜਾ ਜਿਹਾ ਪਾਲੇਗੀ। ਤਾਂ ਹੁਣ ਜਦੋਂ ਮੈਂ ਫ੍ਰੀ ਹੋਈ ਆ ਤਾਂ ਹੁਣ ਮੈਂ ਆਪਣੀ ਨਨਾਣ ਦੇ ਬੱਚਿਆਂ ਨੂੰ ਕਿਉਂ ਪਾਲਾਂ? ਤੁਸੀਂ ਦੀਦੀ ਨੂੰ ਕਹੋ ਕਿ ਉਹ ਆਪਣਾ ਬੱਚਾ ਖੁਦ ਸੰਭਾਲੇ, ਨਹੀਂ ਤਾਂ ਤੁਸੀਂ ਉਹਨਾਂ ਦੀ ਮਦਦ ਕਰ ਦਿਓ ਜਾਂ ਫਿਰ ਨੌਕਰਾਣੀ ਰੱਖ ਲਓ। ਪਰ ਮੈਂ ਉਹਦੇ ਬੱਚੇ ਨੂੰ ਨਹੀਂ ਪਾਲ ਸਕਦੀ ਕਿਉਂਕਿ ਹੁਣ ਮੈਂ ਵੀ ਨੌਕਰੀ ਕਰਨੀ ਆ। ਇਸ ਤੋਂ ਪਹਿਲਾਂ ਕਿ ਭੂਆ ਉਹਨੂੰ ਦੋ ਚਾਰ ਗੱਲਾਂ ਸੁਣਾਉਂਦੀ, ਅਮਨ ਦੀ ਸੱਸ ਵੀ ਉੱਥੇ ਆ ਗਈ ਤੇ ਕਹਿਣ ਲੱਗੀ, ਹਾਂ ਭੈਣ ਜੀ, ਛੋਟੀ ਬਹੂ ਬਿਲਕੁਲ ਸਹੀ ਕਹਿ ਰਹੀ ਆ। ਜਦੋਂ ਤੁਸੀਂ ਵੱਡੀ ਬਹੂ ਦੇ ਉੱਤੇ ਛੋਟੀ ਬਹੂ ਦੇ ਬੱਚੇ ਨੂੰ ਪਾਲਣ ਦਾ ਦਬਾਅ ਨਹੀਂ ਬਣਾਇਆ ਤਾਂ ਮੈਂ ਵੀ ਤੁਹਾਡੇ ਇਸ ਫੈਸਲੇ ਵਿੱਚ ਤੁਹਾਡੇ ਨਾਲ ਸੀ। ਜਿਹਦੇ ਬੱਚੇ ਆ ਉਹੀ ਪਾਲੇ ਤੇ ਉਹੀ ਪਰਵਰਿਸ਼ ਕਰੇ, ਕਿਉਂਕਿ ਕੱਲ ਨੂੰ ਕੋਈ ਉੱਠ ਕੇ ਇਹ ਨਾ ਕਹਿ ਦਵੇ ਕਿ ਬੱਚਿਆਂ ਦੀ ਸਹੀ ਢੰਗ ਨਾਲ ਦੇਖਭਾਲ ਨਹੀਂ ਹੋਈ ਜਾਂ ਬੱਚਿਆਂ ਨੂੰ ਕੁਝ ਗਲਤ ਸਿਖਾ ਦਿੱਤਾ ਗਿਆ ਆ। ਇਸ ਲਈ ਜਿਹਦੇ ਬੱਚੇ ਹੁੰਦੇ ਆ, ਪਾਲਣ ਦੀ ਜ਼ਿੰਮੇਵਾਰੀ ਵੀ ਉਸੇ ਦੀ ਬਣਦੀ ਆ। ਤੇ ਦੂਜੀ ਗੱਲ ਇਹ ਕਿ ਛੋਟੀ ਬਹੂ ਨੇ ਆਪਣੇ ਸਾਰੇ ਫਰਜ਼ ਨਿਭਾਏ ਆ, ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ ਆ। ਹੁਣ ਉਹ ਥੋੜਾ ਫ੍ਰੀ ਹੋਈ ਆ ਤਾਂ ਉਹਨੂੰ ਵੀ ਆਪਣੇ ਸੁਪਨੇ ਪੂਰੇ ਕਰਨ ਦਾ ਮੌਕਾ ਮਿਲਣਾ ਚਾਹੀਦਾ ਆ। ਛੋਟੀ ਬਹੂ ਆਪਣੀ ਨਨਾਣ ਦੇ ਬੱਚਿਆਂ ਨੂੰ ਪਾਲਣ ਦੀ ਜ਼ਿੰਮੇਵਾਰੀ ਲੈ ਕੇ ਦਸ ਸਾਲ ਪਿੱਛੇ ਕਿਉਂ ਜਾਵੇ? ਆਖਿਰ ਉਹਨੇ ਵੀ ਤਾਂ ਦਸ ਸਾਲਾਂ ਤੱਕ ਇੰਤਜ਼ਾਰ ਕੀਤਾ ਆ, ਫਿਰ ਜਾ ਕੇ ਆਪਣੇ ਬੱਚਿਆਂ ਨੂੰ ਇਸ ਕਾਬਲ ਬਣਾਇਆ ਆ ਕਿ ਉਹ ਆਪਣਾ ਧਿਆਨ ਖੁਦ ਰੱਖ ਸਕਦੇ ਆ। ਬਾਕੀ ਅਸੀਂ ਸਾਰੇ ਤਾਂ ਵੇਖਣ ਦੇ ਲਈ ਹੀ ਆ। ਹੁਣ ਛੋਟੀ ਬਹੂ ਨੂੰ ਵੀ ਆਪਣੇ ਸੁਪਨਿਆਂ ਦੀ ਉਡਾਨ ਭਰਨ ਦਵੋ। ਆਪਣੀ ਸੱਸ ਦਾ ਸਮਰਥਨ ਮਿਲਦੇ ਹੀ ਅਮਨ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ ਸੀ ਤੇ ਉਹ ਜਾ ਕੇ ਆਪਣੀ ਸੱਸ ਦੇ ਗਲੇ ਲੱਗ ਗਈ। ਭੂਆ ਜੀ ਬਰਸਦੀ ਹੋਈ ਬੋਲੀ, ਜੋ ਕਰਨਾ ਆ ਕਰੋ, ਮੈਨੂੰ ਕੀ? ਇੰਨਾ ਕਹਿ ਕੇ ਉਹ ਅੰਦਰ ਚਲੀ ਗਈ। ਉਦੋਂ ਅਮਨ ਦੀ ਨਨਾਣ ਬੋਲੀ, ਮੰਮੀ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਛੋਟੀ ਭਾਬੀ ਨੂੰ ਵੀ ਆਪਣੇ ਸੁਪਨੇ ਪੂਰੇ ਕਰਨ ਦਾ ਪੂਰਾ ਹੱਕ ਆ। ਮੇਰੀ ਨੌਕਰੀ ਕਰਨ ਦੇ ਲਈ ਉਹ ਘਰ ਬਹਿ ਕੇ ਮੇਰਾ ਬੱਚਾ ਨਹੀਂ ਪਾਲ ਸਕਦੀ। ਮੈਂ ਕਾਕੇ ਨੂੰ ਇੱਥੇ ਛੱਡ ਦਵਾਂ ਤੇ ਇੱਕ ਨੌਕਰਾਣੀ ਲਗਵਾ ਦੇਵਾਂਗੀ। ਵਿੱਚ ਵਿੱਚ ਮੈਂ ਤੁਸੀਂ ਸਾਰੇ ਉਹਨੂੰ ਵੇਖਦੇ ਰਹੋ, ਕਿਉਂਕਿ ਮੇਰੀ ਵੀ ਨੌਕਰੀ ਕਰਨਾ ਜ਼ਰੂਰੀ ਆ। ਉਹਦੀ ਮਾਂ ਨੇ ਸਹਿਮਤੀ ਦਿਖਾਉਂਦੇ ਹੋਏ ਹਾਂ ਵਿੱਚ ਸਿਰ ਹਿਲਾਇਆ ਤੇ ਕਿਹਾ, ਪੁੱਤ ਅਸੀਂ ਤੈਨੂੰ ਇੰਨਾ ਪੜ੍ਹਾਇਆ ਲਿਖਾਇਆ ਆ, ਉਸ ਪੜ੍ਹਾਈ ਦਾ ਸਹੀ ਫਾਇਦਾ ਹੋਣਾ ਚਾਹੀਦਾ ਆ।
ਪਹਿਲਾਂ ਦੀ ਗੱਲ ਹੋਰ ਸੀ, ਪਰ ਹੁਣ ਜਦੋਂ ਇੱਥੇ ਵੀ ਨੌਕਰਾਣੀ ਲੱਗ ਸਕਦੀ ਆ ਤਾਂ ਤੂੰ ਕਾਕੇ ਨੂੰ ਇੱਥੇ ਛੱਡ ਜਾਵੀਂ, ਨੌਕਰਾਣੀ ਉਹਦੇ ਸਾਰੇ ਕੰਮ ਕਰ ਲਵੇਗੀ ਤੇ ਅਸੀਂ ਵੀ ਉਹਨੂੰ ਵੇਖ ਲਿਆ ਕਰਾਂਗੇ। ਜੇ ਮੇਰੀਆਂ ਦੋਵੇਂ ਨੌਹਾਂ ਟਾਈਮ ਨਾਲ ਨੌਕਰਾਣੀ ਰੱਖ ਲੈਂਦੀਆਂ ਜਾਂ ਮੇਰੀ ਸਿਹਤ ਥੋੜੀ ਜਿਹੀ ਠੀਕ ਰਹਿੰਦੀ ਤਾਂ ਮੈਂ ਹੀ ਬੱਚਿਆਂ ਦੀ ਦੇਖਭਾਲ ਕਰ ਲੈਂਦੀ। ਪਰ ਖੈਰ ਚਲੋ, ਜਦੋਂ ਕੁਝ ਵੀ ਹੁੰਦਾ ਆ ਉਹ ਚੰਗੇ ਲਈ ਵੀ ਹੁੰਦਾ ਆ। ਸੱਸ ਦੀ ਗੱਲ ਸੁਣ ਕੇ ਅਮਨ ਨੂੰ ਥੋੜੀ ਜਿਹੀ ਰਾਹਤ ਮਿਲੀ ਤੇ ਹੁਣ ਉਹਨੂੰ ਵੀ ਆਪਣੇ ਸੁਪਨਿਆਂ ਨੂੰ ਜੀਣ ਦਾ ਮੌਕਾ ਮਿਲੂਗਾ, ਨਾ ਕਿ ਉਹ ਕੇਵਲ ਘਰ ਵਿੱਚ ਹੀ ਕੈਦ ਹੋ ਕੇ ਰਹਿ ਜਾਊਗੀ। ਪਹਿਲਾਂ ਤਾਂ ਭੂਆ ਜੀ ਥੋੜਾ ਜਿਹਾ ਨਾਰਾਜ਼ ਹੋ ਗਏ ਸੀ ਕਿ ਇਸ ਵਾਰ ਘਰ ਵਿੱਚ ਉਹਨਾਂ ਦਾ ਫੈਸਲਾ ਨਹੀਂ ਚੱਲਿਆ, ਪਰ ਅਮਨ ਦੀ ਸੱਸ ਨੇ ਉਹਨਾਂ ਨੂੰ ਬੜੇ ਹੀ ਪਿਆਰ ਨਾਲ ਸਮਝਾਇਆ ਕਿ ਜਦੋਂ ਸਾਰਿਆਂ ਨੂੰ ਆਪਣੇ ਸੁਪਨੇ ਪੂਰੇ ਕਰਨ ਦਾ ਮੌਕਾ ਮਿਲ ਰਿਹਾ ਆ ਤਾਂ ਫਿਰ ਛੋਟੀ ਬਹੂ ਆਪਣੇ ਸੁਪਨੇ ਪੂਰੇ ਕਿਉਂ ਨਹੀਂ ਕਰ ਸਕਦੀ? ਵੈਸੇ ਵੀ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ ਤੇ ਬਦਲਦੇ ਸਮੇਂ ਦੇ ਨਾਲ ਸਾਨੂੰ ਵੀ ਆਪਣੀ ਜ਼ਿੰਦਗੀ ਵਿੱਚ ਥੋੜਾ ਬਹੁਤ ਬਦਲਾਵ ਕਰ ਲੈਣਾ ਚਾਹੀਦਾ ਆ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।